ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਭਗਵਾਨ ਵਾਲਮੀਕੀ ਤੀਰਥ ਰਾਮ ਤੀਰਥ ਵਿਖੇ ਮੱਥਾ ਟੇਕਿਆ ਗਿਆ ਅਤੇ ਉਹਨਾਂ ਵੱਲੋਂ ਸਭ ਦੇ ਭਲੇ ਦੀ ਅਰਦਾਸ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਜੋ ਗੁਰੂ ਨਗਰੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਇਸ ਲਈ ਉਹ ਪਰਮਾਤਮਾ ਦਾ ਧੰਨਵਾਦ ਕਰਦੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਗੁਰੂ ਨਗਰੀ ਦੀ ਤਨ ਮਨ ਨਾਲ ਸੇਵਾ ਕਰਨਗੇ ਅਤੇ ਕਿਸੇ ਵੀ ਅੰਮ੍ਰਿਤਸਰ ਨਿਵਾਸੀ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਮੌਕੇ ਉਹਨਾਂ ਨੂੰ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਰਵਿੰਦਰ ਹੰਸ ਅਤੇ ਸੰਤ ਹੈਪੀ ਭੀਲ ਵੀ ਮੌਜੂਦ ਸਨ।
डाली डाली वाल्मीकि प्रचार को वो बतलाए ईश्वर मेरे घट घट में है समाए।
ਮੈਂ ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਦੇ ਸਥਾਨ ਤੇ ਰਾਮ ਤੀਰਥ ਵਿਖੇ ਨਤਮਸਤਕ ਹੋਣ ਆਇਆ ਔਰ ਅਰਦਾਸ ਕਰਨ ਆਇਆ ਕਿ ਅੰਮ੍ਰਿਤਸਰ ਸ਼ਹਿਰ ਦੀ ਜੋ ਰਿਸ਼ੀਆਂ ਮੁਨੀਆਂ ਦੀ ਧਰਤੀ ਦੇ ਉੱਤੇ ਜੋ ਸੇਵਾ ਸੌਂਪੀ ਹੈ ਮੈਨੂੰ ਪਰਮਾਤਮਾ ਨੇ, ਮੇਰੀ ਆਮ ਆਦਮੀ ਪਾਰਟੀ ਨੇ, ਔਰ ਮੈਂ ਉਹ ਸੇਵਾ ਦੇ ਵਿੱਚ ਬਹੁਤ ਸਾਰਾ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਸੇਵਾ ਕਰਦਾ ਹੋਇਆ ਇਹਨੂੰ ਸ਼ਹਿਰ ਦਾ ਜਿਹੜੀ ਡਿਵੈਲਪਮੈਂਟ ਹੈ ਸਾਰੇ ਕੋਨੇ-ਕੋਨੇ ਤੋਂ ਡਿਵੈਲਪਮੈਂਟ ਕਰਾਂ ਔਰ ਪਰਮਾਤਮਾ ਦਾ ਜਿਹੜਾ ਅੰਮ੍ਰਿਤਸਰ ਦਾ ਇਹ ਜਗ੍ਹਾ ਸਥਾਨ ਨੇ, ਇਹਨਾਂ ਲਈ ਵੀ ਜੋ ਮੇਰੇ ਕੋਲ ਹੋ ਸਕੇਗਾ ਮੈਂ ਵੱਧ ਤੋਂ ਵੱਧ ਅਰਦਾਸ ਕੀਤੀ ਹੈ ਕਿ ਮੈਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਪਣੇ ਧਰਮ ਸਥਾਨਾਂ ਦੀ ਔਰ ਆਪਣੇ ਸ਼ਹਿਰ ਦੀ ਜਿਹੜੀ ਵੱਧ ਤੋਂ ਵੱਧ ਸੇਵਾ ਕਰਦਾ ਹੋਇਆ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਦੂਰ ਕੀਤਾ ਜਾਵੇ ਔਰ ਚਾਰੇ ਕੋਨਿਆਂ ਦਾ ਆਲ ਓਵਰ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੋਵੇ। ਇਹ ਅੱਜ ਮੈਂ ਮਹਾਰਾਜ ਮਹਾਰਿਸ਼ੀ ਵਾਲਮੀਕੀ ਜੀ ਦੇ ਸਥਾਨ ਤੇ ਰਾਮ ਤੀਰਥ ਵਿਖੇ ਆ ਕੇ ਨਤਮਸਤਕ ਹੋ ਕੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਮੈਨੂੰ ਬਲ ਬਖਸ਼ੇ ਤੇ ਮੈਂ ਅੰਮ੍ਰਿਤਸਰ ਦੀ ਸ਼ਹਿਰ ਦੀ ਸੇਵਾ ਕਰ ਸਕਾਂ।
ਅੱਜ ਬੜੀ ਖੁਸ਼ੀਆਂ ਭਰਿਆ ਦਿਨ ਹੈ ਕਿ ਅੱਜ ਦੇ ਦਿਨ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੇਲ੍ਹ ਯਾਤਰਾ ਤੋਂ ਵਾਪਸ ਆਏ ਸੀ। ਅੱਜ ਸ਼ੁਭ ਮੌਕੇ ਤੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਜੀ ਮੋਤੀ ਜੀ ਪਾਵਨ ਵਾਲਮੀਕ ਜੀ ਨਤਮਸਤਕ ਹੋਣ ਵਾਸਤੇ ਆਏ। ਅਸੀਂ ਇਹਨਾਂ ਦਾ welcome ਕੀਤਾ, ਨਾਲ ਇਹਨਾਂ ਦਾ ਧੰਨਵਾਦ ਵੀ ਕੀਤਾ ਨੇ ਆਪਣੇ ਸ਼ਹਿਰ ਦੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਤੀਰਥ 'ਤੇ ਪਹੁੰਚੇ ਹਨ। ਮਨ ਬੜਾ ਪ੍ਰਸੰਨ ਇਹਨਾਂ ਦਾ ਵੀ ਹੋਇਆ। ਇਹਨਾਂ ਨੇ ਵੀ ਅੱਜ ਪ੍ਰਣ ਕੀਤਾ ਹੈ ਕਿ ਤੇਰੀ ਸੇਵਾ ਵਿੱਚ ਮੈਂ ਵੀ ਕੋਈ ਕਮੀ ਨਹੀਂ ਰਹਿਣ ਦੇਵਾਂਗਾ। ਕੋਈ ਜੋ ਸਾਡੀ ਕੋਈ ਪ੍ਰੋਬਲਮ ਹੈਗੀਆਂ ਮੁੱਖ ਮੰਤਰੀ ਤੱਕ ਪਹੁੰਚਾਉਣਗੇ, ਪਹੁੰਚਾ ਕੇ ਇਹਦੀ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਰਹਿਣ। ਧੰਨਵਾਦ।
ਅੱਜ ਤਾਂ ਸਿਰਫ ਇਹੀ ਹੈ ਕਿ ਸਾਨੂੰ ਬੜੀ ਖੁਸ਼ੀ ਹੋਈ ਪੰਜਾਬ ਦੇ ਵਿੱਚ ਬਦਲਾਅ ਦੇ ਜੋ ਆਇਆ ਰਾਜਨੀਤਿਕ ਤੌਰ ਤੇ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਬਣੇ 2022 'ਚ। ਔਰ ਇਹਦੇ ਨਾਲ ਨਾਲ ਇੱਕ ਬਹੁਤ ਵੱਡੀ ਖੁਸ਼ਕਿਸਮਤੀ ਹੈ ਸਾਡੀ ਔਰ ਸਾਡੀ ਪਾਰਟੀ ਦੀ ਕਿ ਸਾਡੇ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਦੀ ਨਗਰੀ ਦੇ ਮੇਅਰ ਜਤਿੰਦਰ ਮੋਤੀ ਭਾਟੀਆ ਬਣੇ, ਬੜੇ ਅਨਮੋਲ ਹੀਰੇ ਜੇ ਕੰਮ ਕਰਨ ਵਾਲੇ। ਮੈਂ ਇਹਨਾਂ ਨੂੰ ਬਹੁਤ ਦੇਰ ਦਾ ਜਾਣਦਾ ਤੇ ਇਹਨਾਂ ਦੇ ਇੱਛਾ ਜ਼ਾਹਿਰ ਕੀਤੀ ਸੀ ਕਿ ਮੈਂ ਵਾਲਮੀਕੀ ਤੀਰਥ ਜਾ ਕੇ ਮੱਥਾ ਟੇਕਣਾ, ਮਹਾਰਾਜ ਦਾ ਆਸ਼ੀਰਵਾਦ ਲੈਣਾ ਤੇ ਮਹਾਰਾਜ ਮੈਨੂੰ ਬਲ ਬਖਸ਼ੇ ਤੇ ਮੈਂ ਉਹ ਕਰਨਾ ਚਾਹੁੰਦਾ ਅੰਮ੍ਰਿਤਸਰ ਵਾਸਤੇ, ਗੁਰੂ ਨਗਰੀ ਵਾਸਤੇ, ਕਿ ਜੋ ਮੈਂ ਸਾਰੀ ਜ਼ਿੰਦਗੀ ਵਿੱਚ ਇਹ ਸੋਚਾਂ ਕਿ ਮੈਂ ਕੁਛ ਜ਼ਿੰਦਗੀ 'ਚ ਕਰਕੇ ਆਇਆ ਤੇ ਆਸ਼ੀਰਵਾਦ ਲੈਣ ਆਏ। ਇਹਨਾਂ ਨੇ ਮਹਾਰਾਜ ਕੋਲ ਆਸ਼ੀਰਵਾਦ ਲਿਆ।
ਅੱਜ ਪਰਮਪਿਤਾ ਪਰਮਾਤਮਾ, ਸ੍ਰਿਸ਼ਟੀਕਰਤਾ, ਜਗਤੇਸ਼ਵਰ ਵਰਨੇਸ਼ਵਰ, ਆਦਿ ਕਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਪਾਵਨ ਵਾਲਮੀਕੀ ਤੀਰਥ ਵਿਖੇ ਬਹੁਤ ਹੀ ਸਤਿਕਾਰਯੋਗ ਅੰਮ੍ਰਿਤਸਰ ਦੇ ਮੇਅਰ ਮੋਤੀ ਭਾਟੀਆ ਜੀ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।